ਦਾ ਜੋ ਸ਼ਹਿਰ ਦੀਆਂ ਆਉਣ ਵਾਲੀਆਂ ਚੋਣਾਂ ਨੇ ਜੋ ਕੌਂਸਲ ਦੀਆਂ, ਉਹਦਾ ਜੋ ਵਾਰਡਬੰਦੀ ਦਾ ਕੰਮ ਚੱਲ ਰਿਹਾ ਪਿਛਲੇ ਕਾਫੀ ਸਮੇਂ ਤੋਂ, ਸੁਣਨ 'ਚ ਵੀ ਆ ਰਿਹਾ, ਦੇਖਣ 'ਚ ਆ ਰਿਹਾ ਕਿ ਉਹ ਠੰਡਾ ਠੰਡਾ ਪਰਦੇ ਦੇ ਪਿੱਛੇ ਚੱਲ ਰਿਹਾ। ਮਾੜੀ ਹਾਲਾਤ ਨੇ ਸ਼ਹਿਰ 'ਚ ਵੀ ਸਰਕਾਰ ਦੇ, ਪੰਜਾਬ 'ਚ ਵੀ ਸਰਕਾਰ ਦੇ। ਜੋ ਭਗਵੰਤ ਮਾਨ ਕਹਿੰਦਾ ਸੀ ਉਹ ਵੀ ਅਸੀਂ ਦੇਖ ਲਿਆ ਵੀ ਨਿਰਾ ਝੂਠ ਬੋਲਿਆ, ਕੰਮ ਕੋਈ ਨਹੀਂ ਕੀਤਾ। ਇੱਥੋਂ ਦਾ ਵੀ ਮਤਲਬ ਜਿਹੜਾ MLA ਆ, ਜੋ ਮੰਤਰੀ ਆ, ਉਹ ਵੀ ਜੇ ਇੰਨਾ ਮਤਲਬ ਕਹਿੰਦਾ ਵਿਕਾਸ ਦਾ, ਆਪਣੇ ਆਪ ਨੂੰ ਕਹਿੰਦਾ ਮੈਂ ਵਿਕਾਸ ਬਹੁਤ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਤੇ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਮਾਫੀ ਵੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਸ਼ਰਧਾ ਸਤਿਕਾਰ ਭੇਟ ਕਰਨਾ ਬਣਦਾ ਸੀ। ਸਾਡੇ ਦਿਨ ਜੋ ਸ਼ਹੀਦਾਂ ਦੇ ਚੱਲਦੇ ਆ, ਸ਼ਹੀਦੀ ਦਿਹਾੜਾ ਸਾਡਾ ਚੱਲ ਰਿਹਾ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਚੱਲਦਾ। ਇਹ ਮਤਲਬ ਇਹ ਦਿਹਾੜਿਆਂ ਨੂੰ ਮੁੱਖ ਰੱਖ ਕੇ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ। ਮੈਂ ਸਾਰੇ ਸੰਗਤ ਨੂੰ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਜੋ ਧਰਮ ਨਾਲ ਜੁੜ ਕੇ ਜੋ ਦੇਸ਼ ਦੀ ਕੌਮ ਦੀ ਸੇਵਾ ਕਰਨੀ ਹੈ, ਉਹ ਵੀ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਕੇ ਅਸੀਂ ਆਪਣੇ ਸਮਰਪਿਤ ਹੋ ਕੇ, ਕਿਉਂਕਿ ਜਿਹੜੇ ਲੋਕ ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ ਤੇ ਵੋਟਾਂ ਲਈਆਂ, ਆਪਣੇ ਕਹਿ ਦਈਏ ਇਨਕਲਾਬ ਦੇ ਨਾਂ ਤੇ ਵੋਟਾਂ ਲਈਆਂ, ਉਹ ਲੋਕ ਆਪਣੇ ਪਿਛੋਕੜ ਨੂੰ ਭੁੱਲ ਗਏ, ਆਪਣੇ ਧਰਮ ਨੂੰ ਭੁੱਲ ਗਏ, ਆਪਣੇ ਸੱਭਿਆਚਾਰ ਨੂੰ ਭੁੱਲ ਗਏ, ਆਪਣੇ ਕ੍ਰਾਂਤੀਕਾਰੀਆਂ ਨੂੰ ਭੁੱਲ ਗਏ, ਸਾਰਾ ਕੁਝ ਭੁੱਲ ਕੇ ਅੱਜ ਸਿਰਫ ਤੇ ਸਿਰਫ ਪ੍ਰੋਪੋਗੰਡਾ ਹੋ ਰਿਹਾ, ਅੱਜ ਡਰਾਮੇਬਾਜ਼ੀ ਹੋ ਰਹੀ ਹੈ। ਮੈਂ ਕਹੂੰਗਾ ਤੁਸੀਂ ਕਰੋ, ਰਾਜਨੀਤੀ ਕਰਨੀ ਚਾਹੀਦੀ ਆ, ਧਰਮ ਦਾ ਵੀ ਖਿਆਲ ਰੱਖਣਾ ਚਾਹੀਦਾ, ਸਾਰੇ ਵਿਕਾਸ, ਸਾਰੇ ਪਾਸਿਆਂ ਦਾ ਖਿਆਲ ਰੱਖਣਾ ਚਾਹੀਦਾ। ਤਾਂ ਮੇਨ ਮਕਸਦ ਆ ਜੋ ਸ਼ਹਿਰ ਦੀਆਂ ਆਉਣ ਵਾਲੀਆਂ ਚੋਣਾਂ ਨੇ ਜੋ ਕੌਂਸਲ ਦੀਆਂ, ਉਹਦਾ ਜੋ ਵਾਰਡਬੰਦੀ ਦਾ ਕੰਮ ਚੱਲ ਰਿਹਾ ਪਿਛਲੇ ਕਾਫੀ ਸਮੇਂ ਤੋਂ, ਸੁਣਨ 'ਚ ਵੀ ਆ ਰਿਹਾ, ਦੇਖਣ 'ਚ ਆ ਰਿਹਾ ਕਿ ਉਹ ਠੰਡਾ ਠੰਡਾ ਪਰਦੇ ਦੇ ਪਿੱਛੇ ਚੱਲ ਰਿਹਾ, ਕਿਉਂਕਿ ਸਰਕਾਰਾਂ ਪਹਿਲਾਂ ਵੀ ਬਣਦੀਆਂ ਰਹੀਆਂ, ਪਹਿਲਾਂ ਵੀ ਸਰਕਾਰਾਂ ਵਾਰਡਬੰਦੀ ਕਰਾਉਂਦੀਆਂ ਨੇ, ਪਰ ਕਦੇ ਇਹੋ ਜਿਹੇ ਹਾਲਾਤ ਨਹੀਂ ਦੇਖੇ। ਪਤਾ ਨਹੀਂ ਤਾਂ ਕੋਈ ਡਰ ਦਾ ਮਾਹੌਲ ਆ ਵੀ ਜਿਹੜੇ ਇੱਕ ਤਾਂ ਹਰ ਇੱਕ ਪਾਰਟੀ ਦਾ ਨੁਮਾਇੰਦਾ ਇੱਕ ਲੈਣਾ ਹੁੰਦਾ, ਜਦੋਂ ਨਕਸ਼ਾ ਵਾਰਡਬੰਦੀ ਦਾ ਬਣਦਾ ਹੈ, ਹਰ ਇੱਕ ਮਤਲਬ ਪਾਰਟੀ ਤੋਂ ਇੱਕ ਨੁਮਾਇੰਦਾ ਲੈ ਕੇ ਉਹ ਇੱਕ ਕਮੇਟੀ ਬਣਦੀ ਹੈ। ਉਹ ਕਮੇਟੀ ਜੋ ਮਤਲਬ ਲੋਕਲ ਬਾਡੀ 'ਚ ਉਹ ਨਕਸ਼ਾ ਜੋ ਫਾਈਨਲ ਕਰਨਾ ਹੁੰਦਾ, ਉਹ ਕਮੇਟੀ ਨੇ ਡਿਸਾਈਡ ਕਰਨਾ ਹੁੰਦਾ। ਚਲੋ ਇਹ ਇਹਨਾਂ ਦੀ ਮਜਬੂਰੀ ਹੋ ਸਕਦੀ ਹੈ ਕਿ ਇਹਨਾਂ ਨੇ ਜਾਂ ਤਾਂ ਕੋਈ ਡਰ ਹੋਊਗਾ ਵੀ ਦੂਜੀਆਂ ਪਾਰਟੀਆਂ ਚੋਂ ਕੋਈ, ਸਾਨੂੰ ਜਿਹੜਾ ਸੁਣਨ ਚ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਵੀ ਬੰਦਾ ਸਾਡਾ ਕੌਂਸਲਰ ਜਾਂ ਕੋਈ ਨੁਮਾਇੰਦਾ ਸਾਡੇ ਧਿਆਨ 'ਚ ਨਹੀਂ ਆਇਆ, ਨਾ ਸਾਨੂੰ ਬੁਲਾਇਆ ਗਿਆ, ਨਾ SDM ਸਾਹਿਬ ਵੱਲੋਂ, ਨਾ DC ਸਾਹਿਬ ਵੱਲੋਂ, ਨਾ ਕੋਈ ਉੱਪਰੋਂ ਡਾਇਰੈਕਟਰ ਸਾਹਿਬ ਤੋਂ, ਲੋਕਲ ਬਾਡੀ ਡਾਇਰੈਕਟਰ ਤੋਂ, ਕਿਸੇ ਤੋਂ ਸਾਨੂੰ ਕੋਈ ਕਾਲ ਨਹੀਂ ਆਈ, ਕੋਈ ਸਾਨੂੰ ਚਿੱਠੀ ਨਹੀਂ ਆਈ, ਕੋਈ ਬੰਦਾ ਸਾਡੇ ਵੱਲੋਂ ਨਹੀਂ ਲਿਆ ਗਿਆ। ਚਲੋ ਉਹ ਵੀ ਗੱਲ ਪਾਸੇ ਰੱਖ ਦਈਏ। ਇੱਕ ਉਸ ਤੋਂ ਬਾਅਦ ਹੁਣ ਜਿਹੜੀ ਚਰਚਾ ਸ਼ਹਿਰ 'ਚ ਚੱਲ ਰਹੀ ਹੈ ਕਿ ਵਾਰਡਬੰਦੀ ਦਾ ਨਕਸ਼ਾ ਤਿਆਰ ਹੋ ਗਿਆ, ਜਿਹੜੇ ਵਾਰਡਾਂ ਦੀ ਕੱਟ ਵੱਢ ਹੋਈ ਹੈ ਬਹੁਤ ਬੁਰੀ ਤਰੀਕੇ ਨਾਲ। ਮਤਲਬ ਪਹਿਲਾਂ ਵੀ ਚਲੋ ਜਿਹੜੇ ਇਹਨਾਂ ਦੇ ਪੰਜ ਚਾਰ ਬੰਦੇ ਹੁਣ ਲੱਗੇ ਹੋਏ ਆ, ਇਹਨਾਂ ਨੇ ਪਹਿਲਾਂ ਵੀ ਬਣਾਏ ਸੀ ਵਾਰਡ, ਹਾਲਾਤ ਤਾਂ ਪਹਿਲਾਂ ਵੀ ਪਤਾ ਹੀ ਆ, ਕਿਉਂਕਿ ਕਈ ਇਨਸਾਨ ਜੋ ਪਾਰਟੀਆਂ ਨੂੰ ਗੁੰਮਰਾਹ ਕਰਦੇ ਹੁੰਦੇ ਆ, ਕਦੇ ਇੱਧਰਲੀਆਂ ਪਾਰਟੀਆਂ 'ਚ ਰਹਿ ਕੇ, ਕਦੇ ਉੱਧਰਲੀਆਂ 'ਚ ਰਹਿ ਕੇ। ਪਹਿਲਾਂ ਵੀ ਵਾਰਡਬੰਦੀਆਂ ਬਣੀਆਂ, ਹਾਲਾਤ ਕੀ ਬਣੇ ਉਹ ਪਹਿਲਾਂ ਵੀ ਆਪਾਂ ਨੂੰ ਪਤਾ, ਸ਼ਹਿਰ ਜਾਣਦਾ, ਕਿਉਂਕਿ ਅਸੀਂ ਵੀ ਅਣਜਾਣ ਸੀ ਉਸ ਸਮੇਂ ਜਦੋਂ ਅਸੀਂ ਚੋਣ ਲੜੀ ਆ, ਉਦੋਂ ਸਾਨੂੰ ਵੀ ਨਹੀਂ ਸੀ ਇੰਨਾ ਪਤਾ ਵੀ ਕਿਵੇਂ ਕਿਸ ਤਰ੍ਹਾਂ ਕਿਸ ਤਰੀਕੇ ਵਾਰਡਬੰਦੀਆਂ ਬਣਦੀਆਂ ਨੇ, ਪਰ ਬਣੀਆਂ ਵੀ ਚਲੋ। ਹੁਣ ਫੇਰ ਉਹੀ ਇਨਸਾਨ ਨੇ ਘੁੰਮ ਘੁੰਮ ਕੇ ਦੁਬਾਰਾ ਉਹੀ ਵਾਰਡਬੰਦੀਆਂ ਬਣ ਰਹੀਆਂ ਨੇ। ਤੇ ਆਪਾਂ ਦੇਖਿਆ ਕਿ ਲਾਈਨਾਂ ਤੋਂ ਪਾਰ, ਸੜਕ ਤੋਂ ਪਾਰ, ਜਿਹੜੇ ਮੈਂ ਕਹੂੰਗਾ ਤਿੰਨ ਤਿੰਨ ਵਾਰਡ ਛੱਡ ਕੇ ਵਾਰਡਾਂ ਦੇ ਬਲਾਕ ਪਾਏ ਗਏ ਆ ਵੋਟਾਂ। ਕਈ ਜਗ੍ਹਾ ਤਾਂ ਇਹੋ ਜਿਹੇ ਹਾਲਾਤ ਨੇ ਕਿ ਇੱਕ ਦੋ ਕਲੋਨੀ ਮੇਰੇ ਧਿਆਨ ਚ ਆਈਆਂ ਜਿਹੜੀਆਂ ਹੁਣ ਪਤਾ ਨਹੀਂ ਸਾਹਮਣੇ ਜਦੋਂ ਨਕਸ਼ਾ ਉਦੋਂ ਪਤਾ ਲੱਗੂਗਾ ਕਿ ਇੱਕ ਦੋ ਕਲੋਨੀਆਂ ਦੀ ਤਾਂ ਆਬਾਦੀ ਉਹ ਗਾਇਬ ਕਰਤੀ ਕਿ ਇੱਥੇ ਜਗ੍ਹਾ ਕੋਈ ਨਿਲ ਆ ਜਾਣੀ, ਆਬਾਦੀ ਉਹ ਨਿਲ ਆ ਵੀ ਇੱਥੇ ਰਹਿੰਦਾ ਹੀ ਕੋਈ ਨਹੀਂ, ਕਿਉਂਕਿ ਇੱਕ ਬੈਲੈਂਸ ਬਣਾਉਣਾ ਹੁੰਦਾ ਨਾ, ਕਿਤੇ SC BC vote set ਕਰਨੀ ਹੁੰਦੀ ਹੈ, ਕਿਤੇ ਜਨਰਲ ਵੋਟ ਸੈੱਟ ਕਰਨੀ ਹੁੰਦੀ ਹੈ। ਉਹ ਬਲਾਕ ਦੇ ਬਲਾਕ ਹੀ ਅੜਾ ਤੇ ਕਿ ਅਸੀਂ ਮਤਲਬ ਉਹਦਾ ਬੈਲੈਂਸ ਬਣਾ ਕੇ ਉੱਥੇ ਦਿਖਾਉਣ ਵਾਸਤੇ ਕਿ ਇੰਨੀਆਂ ਵੋਟਾਂ ਇੱਧਰ ਪਾ ਕੇ ਇਹਨੂੰ ਵਾਰਡ ਮਤਲਬ ਸਪੈਸ਼ਲ ਵਾਰਡ ਬਣਾਏ ਗਏ ਨੇ। ਸੋ ਮੈਂ ਇੱਕ ਤਾਂ ਉਹਦੀ ਨਿੰਦਾ ਕਰਦੇ ਹਾਂ ਕਿ ਸ਼ਹਿਰ ਦਾ ਮਾਹੌਲ ਕਿਉਂ ਖਰਾਬ ਕੀਤਾ ਜਾ ਰਿਹਾ। ਇਹ ਆਪਾਂ ਹੀ ਸਾਰਿਆਂ ਨੇ ਰਲ ਮਿਲ ਕੇ ਸਾਰੀਆਂ ਪਾਰਟੀਆਂ ਨੇ ਇਲੈਕਸ਼ਨ ਲੜਨੀ ਤਾਂ ਇਸੇ ਸ਼ਹਿਰ ਚੋਂ ਆ, ਸਾਡੇ ਲੋਕਾਂ ਨੇ ਇਲੈਕਸ਼ਨ ਲੜਨੀ ਆ, ਜਿਹੜੇ ਸ਼ਹਿਰ ਦੇ ਲੋਕ ਨੇ ਉਹਨਾਂ ਨੂੰ ਵਧੀਆ ਵਾਰਡ ਦਿੱਤੇ ਜਾਂਦੇ। ਤੁਸੀਂ ਲੜਨਾ, ਤੁਸੀਂ ਤਕੜੇ ਹੋ ਕੇ ਲੜੋ, ਤੁਹਾਡੀ ਸਰਕਾਰ ਹੈ, ਜੇ ਤੁਸੀਂ ਕੰਮ ਕੀਤੇ ਆ ਤਾਂ ਤੁਹਾਨੂੰ ਲੋਕ ਵੋਟਾਂ ਪਾਉਣਗੇ, ਤੁਹਾਨੂੰ ਡਰ ਕਿਸ ਗੱਲ ਦਾ? ਸਰਕਾਰ ਵਾਲਿਆਂ ਨੇ ਆਮ ਆਦਮੀ ਦੇ ਜਿੰਨੇ ਨੁਮਾਇੰਦੇ ਜਾਂ ਲੱਗੇ ਨੇ ਜਾਂ ਉੱਥੇ ਜਿਹੜੇ ਵੀ ਲੋਕਲ ਬਾਡੀ ਦਫ਼ਤਰ ਜਾਂਦੇ ਨੇ, ਉੱਥੇ ਜਾ ਕੇ ਉਹ ਨਕਸ਼ੇ ਛੇੜਛਾੜ ਕਰਕੇ ਆਉਂਦੇ ਨੇ ਜਾਂ ਬਣਾ ਕੇ ਸਾਰੇ ਬਣਾਏ ਇਹਨਾਂ ਨੇ। ਮੈਂ ਤਾਂ ਕਹੂੰਗਾ ਉਹਨਾਂ ਨੂੰ ਡਰ ਕਿਸ ਗੱਲ ਦਾ ਕਿ ਉਹ ਜੇ ਇੰਨੇ ਕੰਮ ਕੀਤੇ ਆ ਸਰਕਾਰ ਨੇ, ਕੋਈ ਸ਼ਹਿਰ ਦਾ ਵਿਕਾਸ ਕੀਤਾ, ਤਾਂ ਉਹ ਨਿਰਪੱਖ ਚੋਣ ਲੜਨ ਸਹੀ ਲੋਕਾਂ ਨੂੰ। ਸਾਨੂੰ ਵੀ ਸਾਡੇ ਜਿਹੜੇ ਨੁਮਾਇੰਦੇ ਸੀ ਸਾਨੂੰ ਲਿਆ ਜਾਂਦਾ, ਇੱਕ ਇੱਕ ਨੁਮਾਇੰਦਾ ਹਰ ਇੱਕ ਪਾਰਟੀ ਦਾ, ਅਕਾਲੀ ਦਲ ਤੋਂ ਲਿਆ ਜਾਂਦਾ, ਕਾਂਗਰਸ ਤੋਂ ਲਿਆ ਜਾਂਦਾ, ਬੀਜੇਪੀ ਤੋਂ ਲਿਆ ਜਾਂਦਾ, ਸਾਰੀਆਂ ਪਾਰਟੀਆਂ ਤੋਂ ਇੱਕ ਇੱਕ ਨੁਮਾਇੰਦਾ ਲੈ ਕੇ ਸਹੀ ਤਰੀਕੇ ਨਾਲ ਇਹਦੀ ਵਾਰਡਬੰਦੀ ਕੀਤੀ ਜਾਂਦੀ ਤਾਂ ਜੋ ਕਿਸੇ ਨੂੰ ਇਤਰਾਜ਼ ਨਾ ਹੁੰਦਾ, ਕਿਉਂਕਿ ਚੋਣ ਬਾਅਦ ਚ ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ ਨੇ। ਚੋਣ ਲੜਨੀ ਆ ਸਾਡਾ ਫਰਜ਼ ਆ, ਮੁੱਢਲਾ ਫਰਜ਼ ਆ, ਅਸੀਂ ਤਿਆਰੀ ਕਰਨੀ ਹੁੰਦੀ ਆ, ਤਿਆਰੀ ਕਰਕੇ ਚੋਣ ਲੜਨੀ ਹੁੰਦੀ ਆ, ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ ਨੇ। ਜੇ ਆਪਾਂ ਕੰਮ ਕਰਾਂਗੇ ਲੋਕ ਵੋਟ ਪਾਉਣਗੇ, ਨਹੀਂ ਕਰਾਂਗੇ ਤਾਂ ਨਹੀਂ ਪਾਉਣਗੇ, ਕਿਉਂਕਿ ਸਰਕਾਰ ਹੈ ਜਿਹੜੀ ਮੈਂ ਕਹੂੰਗਾ ਹਰ ਪਹਿਲੂ ਤੇ ਫੇਲ ਹੋਈ ਆ। ਖੰਨੇ 'ਚ ਇਹਨਾਂ ਨੂੰ ਡਰ ਸਤਾ ਰਿਹਾ ਕਿਉਂਕਿ ਜਿਹੜੇ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ ਕਿ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ, ਖੰਨੇ ਦੀ ਸਾਫ਼ ਸਫਾਈ ਕਰਾਂਗੇ, ਸਫਾਈ ਦਾ ਧਿਆਨ, ਖੰਨੇ ਨੂੰ ਚੰਡੀਗੜ੍ਹ ਵਰਗਾ ਬਣਾ ਦਾਂਗੇ, ਜਾਂ ਪਾਰਕਿੰਗ ਦੀ ਸਮੱਸਿਆ ਹੱਲ ਕਰਾਂਗੇ, ਟ੍ਰੈਫਿਕ ਦੀ ਸਮੱਸਿਆ ਹੱਲ ਕਰਾਂਗੇ, ਲਾਈਟਾਂ ਦੀ ਸਮੱਸਿਆ ਹੱਲ ਕਰਾਂਗੇ, ਕੂੜੇ ਦੀ ਸਮੱਸਿਆ ਹੱਲ ਕਰਾਂਗੇ ਜਾਂ ਗਲੀਆਂ ਨਾਲੀਆਂ ਦੀ ਸੀਵਰੇਜ ਦੀ ਸਮੱਸਿਆ ਹੱਲ ਕਰਾਂਗੇ। ਮੈਂ ਕਹੂੰਗਾ ਸ਼ਹਿਰ ਦਾ ਇੱਕ ਵੀ ਵਾਰਡ ਇਹੋ ਜਿਹਾ ਨਹੀਂ ਜਿੱਥੇ ਕੋਈ ਸਮੱਸਿਆ ਨਾ ਹੋਵੇ। ਸ਼ਹਿਰ ਦੇ ਸਾਰੇ ਵਾਰਡਾਂ 'ਚ ਕਿਤੇ ਕੂੜੇ ਦੀ ਸਮੱਸਿਆ, ਕਿਤੇ ਸੀਵਰੇਜ ਦੀ ਸਮੱਸਿਆ, ਕਿਤੇ ਪਾਣੀ ਦੀ ਸਮੱਸਿਆ, ਕਿਤੇ ਲਾਈਟਾਂ ਦੀ ਸਮੱਸਿਆ, ਕਿਤੇ ਪਾਰਕਿੰਗ ਦੀ ਸਮੱਸਿਆ, ਸ਼ਹਿਰ 'ਚ ਹਰ ਇੱਕ ਵਾਰਡ 'ਚ ਸਮੱਸਿਆ। ਮੈਂ ਕਹੂੰਗਾ ਹੁਣ ਲੋਕਾਂ ਨੇ ਤੁਹਾਡੇ ਸਾਹਮਣੇ ਜੋ ਵੀ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ। ਸਾਨੂੰ ਸਾਰਾ ਕੁਝ ਸਾਡੇ ਸਾਹਮਣੇ ਆ ਜਾਣਾ ਕਿ ਚੋਣਾਂ ਬੇਸ਼ੱਕ ਇਹਨਾਂ ਨੇ ਆਪਣੇ ਵਾਰਡਬੰਦੀ ਬਣਾ ਕੇ ਕਰਨੀਆਂ ਨੇ, ਪਰ ਲੋਕਾਂ ਦੇ ਨਤੀਜੇ ਤੁਹਾਡੇ ਸਾਹਮਣੇ ਆਉਣਗੇ। ਲੋਕ ਸੱਚ ਦਾ ਸਾਥ ਦਿੰਦੇ ਹੁੰਦੇ ਆ, ਲੋਕ ਕੰਮ ਦਾ ਸਾਥ ਦਿੰਦੇ ਆ। ਮੈਂ ਲੋਕਾਂ ਦੇ ਵੀ ਸਦਕੇ ਜਾਨਾ, ਉਹਨਾਂ ਨੂੰ ਸ਼ਾਬਾਸ਼ ਵੀ ਆ ਸਾਡੇ Khanna ਸ਼ਹਿਰ ਵਾਲੇ, ਕਿਉਂਕਿ ਇੱਕ ਵਾਰ ਤਾਂ ਸਾਰੇ ਪੰਜਾਬ 'ਚ ਹੀ ਹੁੰਦਾ ਕਿ ਅਸੀਂ ਨਵੀਂ ਚੀਜ਼ ਨੂੰ ਅਸੀਂ ਮਤਲਬ ਖਿੱਚ ਕੇਂਦਰ ਹੁੰਦੀ ਆ ਨਾ ਆਪਣਾ, ਕੋਈ ਵੀ ਚੀਜ਼ ਨਵੀਂ ਆਉਂਦੀ ਆ ਸਾਡੇ ਲੋਕ ਉਹਦੇ ਵੱਲ ਭੱਜੇ ਜਾਂਦੇ ਆ। ਇਹੀ ਹਾਲ ਹੈ ਆਮ ਆਦਮੀ ਪਾਰਟੀ ਦਾ ਹੋਇਆ ਕਿ ਇੱਕ ਵਾਰ ਜ਼ਰੂਰ ਨਵੀਂ ਚੀਜ਼ ਨੂੰ ਲੋਕਾਂ ਨੇ ਅਜਮਾਇਆ, ਦੇਖਿਆ ਕਿ ਵਰਤਿਆ ਕਿ ਅਸੀਂ ਕੋਈ ਨਵੀਂ ਚੀਜ਼ ਆਈ ਆ ਮਾਰਕੀਟ 'ਚ, ਅਸੀਂ ਇਹਨੂੰ ਵਰਤੀਏ, ਦੇਖੀਏ, ਕਿਉਂਕਿ ਮਸ਼ਹੂਰੀ ਬਹੁਤ ਹੋਈ ਆ। ਸਾਡੀ ਫਿਤਰਤ ਵੀ ਆ ਪੰਜਾਬੀਆਂ ਦੀ, ਜਦੋਂ ਕੋਈ ਮਸ਼ਹੂਰੀ ਹੁੰਦੀ ਹੈ ਕਿਸੇ ਚੀਜ਼ ਦੀ, ਅਸੀਂ ਉਹਨੂੰ ਖਰੀਦਣ ਨੂੰ ਭੱਜਦੇ ਹਾਂ, ਉਹਨੂੰ ਦੇਖਣ ਨੂੰ ਭੱਜਦੇ ਹਾਂ, ਪਰ ਉਹ ਜਦੋਂ ਵਰਤ ਕੇ ਦੇਖਦੇ ਆ ਫਿਰ ਪਤਾ ਲੱਗਦਾ ਕਿ ਸਿੱਟਾ ਕੀ ਨਿਕਲਿਆ। ਹੁਣ ਇਹ ਜਿਹੜੀ ਸਰਕਾਰ ਆ ਉਹ ਅਸੀਂ ਵਰਤ ਵੀ ਲਈ, ਦੇਖ ਵੀ ਲਈ, ਹੰਢਾ ਵੀ ਲਈ, ਹਰ ਮੁਥਾਜ ਤੇ ਫੇਲ ਹੋਈ ਆ, ਨਿਕੰਮੀ ਸਰਕਾਰ ਆ। ਮੈਂ ਕਹੂੰਗਾ ਜੇ ਇੰਨੇ ਸੱਚੇ ਸੁੱਚੇ ਨੇ, ਇੰਨੇ ਕੰਮ ਕਰਨੇ ਵਾਲੇ ਆ, ਇੰਨਾ ਵਿਕਾਸ ਕਰਨੇ ਵਾਲੇ ਆ, ਇੰਨਾ ਸ਼ਹਿਰ ਤੇ ਪੈਸਾ ਲਾਉਣੇ ਵਾਲੇ ਆ, ਫਿਰ ਡਰ ਕਿਸ ਗੱਲ ਦਾ? ਇਹ ਤਾਂ ਜੇ ਚੰਗੇ ਹੁੰਦੇ ਜਾਂ ਕੰਮ ਕੀਤੇ ਹੁੰਦੇ, ਇਹ ਕਮੇਟੀ 'ਚ ਰੱਖਦੇ ਨਕਸ਼ਾ, ਲੋਕਾਂ ਨੂੰ ਬੁਲਾਉਂਦੇ ਵੀ ਆਓ ਆਹ ਵਾਰਡਬੰਦੀ ਕਰਨ ਲੱਗੇ ਆ, ਵੀ ਆਪਣੇ ਹਿਸਾਬ ਨਾਲ ਤੁਸੀਂ ਬਹਿ ਕੇ ਕਰਾਓ ਵਾਰਡਬੰਦੀ, ਵੀ ਸਾਨੂੰ ਕੋਈ ਡਰ ਨਹੀਂ, ਅਸੀਂ ਕੰਮ ਕੀਤੇ ਹੋਏ, ਅਸੀਂ ਤੁਹਾਡੀ ਕਚਹਿਰੀ ਚ ਆਉਣਾ ਸੀ, ਜਿੱਥੋਂ ਮਰਜ਼ੀ ਚੋਣ ਲਾ ਲਈਏ। ਅਸੀਂ ਹੁਣ ਵੀ ਕਹਿੰਦੇ ਆ ਸਾਨੂੰ ਹੁਣ ਵੀ ਕੋਈ ਡਰ ਨਹੀਂ। ਅਸੀਂ ਮਤਲਬ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਲੰਬਾ ਸਮਾਂ ਪੰਜਾਬ ਦੀ ਸੇਵਾ ਕੀਤੀ ਆ। ਪਿਛਲੇ ਸਮੇਂ ਦੌਰਾਨ ਜਦੋਂ ਸਾਡੀ ਕਮੇਟੀ ਰਹੀ ਆ ਜਾਂ ਪੰਜਾਬ ਸਰਕਾਰ ਰਹੀ ਆ, ਬਹੁਤ ਸਾਰੇ ਇਹੋ ਜਿਹੇ ਕੰਮ ਨੇ ਜਿਹੜੇ ਖੰਨੇ ਨੂੰ ਅਸੀਂ ਕਰਕੇ ਦਿੱਤੇ ਆ। ਜਿਵੇਂ ਪੁਲਾਂ ਦੀ ਗੱਲ ਕਰ ਲਈਏ, ਖੰਨੇ 'ਚ ਪੁਲ ਬਣਾਏ ਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਵੀ ਪੱਥਰ ਲੱਗੇ। ਪਿਛਲੇ ਦਿਨਾਂ 'ਚ ਭਾਵੇਂ ਜੋ ਮੌਜੂਦਾ ਸਰਕਾਰ ਦੇ ਕੁਝ ਮਤਲਬ ਕਹਿ ਦਈਏ ਸ਼ਰਾਰਤੀ ਅਨਸਰਾਂ ਨੇ ਪੱਥਰ ਤੋੜਿਆ ਵੀ ਆ, ਉਹ ਵੀ ਸਾਡੇ ਧਿਆਨ 'ਚ ਆ ਗੱਲ, ਉਹਦੀ ਵੀ ਅਸੀਂ ਆਪਣੇ ਤੌਰ ਤੇ ਉਹਦੀ ਜਾਂਚ ਵੀ ਕਰ ਰਹੇ ਹਾਂ ਵੀ ਕੀ ਗੱਲ ਕੀ ਹੋਈ ਆ। ਤੇ ਹੋਰ ਗੱਲਾਂ ਕਰੀਏ, ਜੇ ਸੀਵਰੇਜ ਦੀ ਗੱਲ ਕਰੀਏ, ਜਿਹੜੀ ਅੰਮ੍ਰਿਤ ਸਕੀਮ ਤਹਿਤ ਪੈਸੇ ਆਏ ਸੀ ਜਿਹੜਾ 100 125 ਕਰੋੜ ਰੁਪਈਆ, ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਸੀ। ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਸਾਡੀ ਭਾਜਪਾ ਨਾਲ ਸਾਂਝ ਸੀ, ਉਹ ਸੈਂਟਰ ਤੋਂ ਪੈਸਾ ਲਿਆ ਕੇ ਦਿੱਤਾ ਸੀ। ਭਾਵੇਂ ਉਹ ਪੈਸੇ ਲਾਏ ਮਤਲਬ ਕਾਂਗਰਸ ਸਰਕਾਰ ਨੇ, ਪਰ ਪੈਸੇ ਲਿਆ ਕੇ ਅਸੀਂ ਦਿੱਤੇ ਸ਼ਹਿਰ ਦੇ ਵਿਕਾਸ ਵਾਸਤੇ। ਹਸਪੀਟਲ ਦੇ ਜਿਹੜਾ ਆਪਾਂ ਕਹਿ ਦਈਏ ਟਰੋਮਾ ਸੈਂਟਰ ਬਣਾਇਆ, ਉਹ ਸ਼ਹਿਰ ਵਾਸਤੇ ਉਹ ਅਕਾਲੀ ਦਲ ਦੀ ਦੇਣ ਹੈ। ਹੋਰ ਜਿੰਨੀਆਂ ਵੀ ਮਤਲਬ ਡਿਵੈਲਪਮੈਂਟ ਦੀਆਂ ਜਿੰਨੀਆਂ ਵੀ ਆਪਾਂ ਕਹਿ ਦਈਏ ਬਿਲਡਿੰਗਾਂ ਬਣੀਆਂ ਨੇ ਸ਼ਹਿਰ 'ਚ, ਉਹ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਇੱਕ ਵੀ ਕੰਮ ਸ਼ਹਿਰ ਦਾ ਇੱਕ ਕੰਮ ਗਿਣਾ ਦੇਣ, ਇਹ ਕੋਈ ਕੱਲੀਆਂ ਇਹ ਨਹੀਂ ਵੀ ਅਸੀਂ ਹੁਣ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਅਸੀਂ ਮਨਾਇਆ, ਪੰਜਾਬ ਨੇ ਮਨਾਇਆ, ਸਰਕਾਰ ਵੱਲੋਂ ਵੀ ਮਨਾਇਆ ਗਿਆ। ਵੀ ਐਡੀ ਮਾੜੀ ਗੱਲ ਹੋਈ ਕਿ ਸਾਡੇ ਸ਼ਹਿਰ 'ਚ ਨਗਰ ਕੀਰਤਨ ਲੰਘਣਾ ਸੀ, ਉਹੀ ਸਾਈਡ ਸਾਫ਼ ਕੀਤੀ ਹੈ ਵੀ ਲੋਕਾਂ ਨੇ ਤਾਂ ਇੱਥੇ ਹੀ ਰਹਿਣਾ, ਦੋਨੋਂ ਸਾਈਡਾਂ ਸਾਫ਼ ਕਰ ਦਿਓ, ਇਹ 'ਚ ਮਾੜਾ ਕੀ ਹੈ? ਜੇ ਸਫਾਈ ਕਰਨੀ ਲੱਗੇ ਹੋ ਤਾਂ ਸਾਰੇ ਸ਼ਹਿਰ ਦੀ ਸਫਾਈ ਕਰ ਦਿਓ, ਇੱਕ ਸਾਈਡ, ਕਿਉਂਕਿ ਲੋਕਾਂ ਨੂੰ ਦਿਖਾਉਣਾ ਸੀ, ਜਿਹੜੇ ਦੂਰੋਂ ਲੋਕ ਚੱਲ ਕੇ ਆਉਣੇ ਸੀ ਉਹਨਾਂ ਨੂੰ ਦਿਖਾਉਣਾ ਸੀ ਕਿ ਸਾਡਾ ਸ਼ਹਿਰ ਬੜਾ ਸਾਫ਼ ਹੈ। ਇੱਕ ਸਾਈਡ ਦਿਖਾ ਕੇ ਮਤਲਬ ਇਹ ਇੱਕ ਸਾਈਡ ਦਿਖਾ ਕੇ ਮਤਲਬ ਉਹਨਾਂ ਨੂੰ ਜਚਾਇਆ ਗਿਆ ਕਿ ਅਸੀਂ ਸ਼ਹਿਰ ਬੜਾ ਸਾਫ਼ ਸੁਥਰਾ ਕੀਤਾ ਹੋਇਆ, ਅਸੀਂ ਲਾਈਟਾਂ ਲਾਈਆਂ, ਲਾਈਟਨਿੰਗ ਕੀਤੀ, ਹੋਰ ਬੜਾ ਕੁਝ ਕੀਤਾ। ਪਰ ਮੈਂ ਕਹੂੰਗਾ ਬੜਾ ਮੰਦਭਾਗੀ ਗੱਲ ਆ, ਮਾੜੀ ਹਾਲਾਤ ਨੇ ਸ਼ਹਿਰ 'ਚ ਵੀ ਸਰਕਾਰ ਦੇ, ਪੰਜਾਬ 'ਚ ਵੀ ਸਰਕਾਰ ਦੇ। ਜੋ ਭਗਵੰਤ ਮਾਨ ਕਹਿੰਦਾ ਸੀ, ਉਹ ਵੀ ਅਸੀਂ ਦੇਖ ਲਿਆ ਵੀ ਨਿਰਾ ਝੂਠ ਬੋਲਿਆ, ਕੰਮ ਕੋਈ ਨਹੀਂ ਕੀਤਾ। ਇੱਥੋਂ ਦਾ ਵੀ ਮਤਲਬ ਜਿਹੜਾ MLA ਆ, ਜੋ ਮੰਤਰੀ ਆ, ਉਹ ਵੀ ਜੇ ਇੰਨਾ ਮਤਲਬ ਕਹਿੰਦਾ ਵਿਕਾਸ ਦਾ, ਆਪਣੇ ਆਪ ਨੂੰ ਕਹਿੰਦਾ ਮੈਂ ਵਿਕਾਸ ਬਹੁਤ ਕਰ ਰਿਹਾ, ਤੇ ਫਿਰ ਡਰ ਕਿਸ ਗੱਲ ਦਾ ਤੁਹਾਡੇ ਮਤਲਬ ਆਹ ਦਿਨਾਂ 'ਚ? ਪਰ ਜਿਹੜੇ ਅੱਜ ਹਾਲਾਤ ਨੇ, ਪੰਜਾਬ ਮੈਂ ਕਹੂੰਗਾ ਬੜਾ ਨਿਘਾਰ ਵੱਲ ਜਾ ਰਿਹਾ। ਸੋ ਮੈਂ ਇਹਦੀ ਕੜੇ ਸ਼ਬਦਾਂ ਦੀ ਨਿੰਦਾ ਵੀ ਕਰਦਾ। ਜੋ ਹਾਲਾਤ ਸ਼ਹਿਰ ਦੇ ਨੇ ਉਹ ਵੀ ਤੁਹਾਨੂੰ ਪਤਾ। ਅੱਜ ਦਾ ਮੁੱਖ ਕਾਰਨ ਇਹ ਸੀਗਾ ਕਿ ਅੱਜ ਜਿਹੜੀ ਮਤਲਬ ਵਾਰਡਬੰਦੀ ਆ, ਕੱਲ੍ਹ ਸਾਡੇ ਧਿਆਨ 'ਚ ਇਹ ਵੀ ਆਇਆ ਕਿ ਇੱਕ ਨਕਸ਼ਾ ਲਗਾਇਆ ਗਿਆ, ਫਿਰ ਉਹ ਉਤਾਰਿਆ ਗਿਆ। ਸਾਨੂੰ ਇਹ ਗੱਲ ਪਹਿਲਾਂ ਸੁਣਨ 'ਚ ਆ ਗਈ ਸੀ ਕਿ ਇੱਕ ਹਫ਼ਤਾ ਵੈਸੇ ਉਹ ਨਕਸ਼ਾ ਲਾਉਣਾ ਹੁੰਦਾ, ਜਿਹੜੀ ਵਾਰਡਬੰਦੀ ਬਣਦੀ ਆ, ਉਹ ਨਕਸ਼ਾ ਇਹਨਾਂ ਨੇ ਉਹ ਰਾਤ ਬਰਾਤੇ ਲਾਉਂਦੇ ਆ, ਲਾਹ ਲੈਂਦੇ ਆ, ਪਤਾ ਨਹੀਂ ਲਾਇਆ, ਪਤਾ ਨਹੀਂ ਨਹੀਂ ਲਾਇਆ, ਰੱਬ ਜਾਣਦਾ। ਪਰ ਉਹ ਸੁਣਨ ਚ ਆਈ ਆ ਗੱਲ ਕਿ ਕਮੇਟੀ 'ਚ ਨਕਸ਼ਾ ਲਾਇਆ ਗਿਆ, ਫੋਟੋਆਂ ਖਿੱਚੀਆਂ ਗਈਆਂ ਤੇ ਉਹ ਲਾਹ ਦਿੱਤਾ ਗਿਆ। ਹੁਣ ਵੀ ਆਉਣ ਵਾਲੇ ਸਮੇਂ 'ਚ ਇਹੀ ਲੱਗਦਾ ਕਿ ਉਹ ਫੇਰ ਵੇਲੇ ਕੁਵੇਲੇ ਲਾ ਕੇ ਨਕਸ਼ਾ ਲਾਹਿਆ ਜਾਊਗਾ, ਲੋਕਾਂ ਨੂੰ ਦਿਖਾਇਆ ਨਹੀਂ ਗਿਆ। ਮੈਂ ਕਹੂੰਗਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਅਸੀਂ ਮਤਲਬ SDM ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦੇਣਾ ਹੈ, DC ਸਾਹਿਬ ਨੂੰ ਵੀ ਦੇਣਾ ਹੈ ਕਿ ਨਾ ਤਾਂ ਵਾਰਡਬੰਦੀ 'ਚ ਸਾਡਾ ਕੋਈ ਨੁਮਾਇੰਦਾ ਲਿਆ ਗਿਆ ਉਸ ਸਮੇਂ ਜੋ ਕਮੇਟੀ ਬਣਾਈ ਗਈ, ਨਾ ਸਾਨੂੰ ਨਕਸ਼ਾ ਦਿਖਾਇਆ ਗਿਆ, ਨਾ ਹੁਣ ਨਕਸ਼ਾ ਦਿਖਾ ਰਹੇ ਨੇ, ਨਕਸ਼ਾ ਲਾ ਕੇ ਲਾਇਆ ਨਹੀਂ ਜਾ ਰਿਹਾ। DC ਸਾਹਿਬ ਨੂੰ ਦੇਵਾਂਗੇ, ਜੇ ਨਹੀਂ ਕਿਸੇ ਮਸਲੇ ਦਾ ਹੱਲ ਨਿਕਲੂਗਾ ਤਾਂ ਹਾਈ ਕੋਰਟ ਜਾਵਾਂਗੇ। ਹਾਈ ਕੋਰਟ ਜਾ ਕੇ ਇਸ ਮਸਲੇ ਦਾ ਹੱਲ ਵੀ ਕੱਢਾਂਗੇ ਤੇ ਜੋ ਸਾਡੇ ਲੋਕਾਂ ਦੇ ਹੱਕ ਨੇ, ਕਿਉਂਕਿ ਸਾਡੇ ਕੌਂਸਲਰਾਂ ਨੇ ਵੀ, ਜਿਹੜੇ ਸਾਡੇ ਨੁਮਾਇੰਦੇ ਨੇ ਜਾਂ ਸਾਡੇ ਜਿਹੜੇ ਵਾਰਡ ਇੰਚਾਰਜ ਨੇ, ਉਹਨਾਂ ਨੇ ਵੀ ਇਲੈਕਸ਼ਨਾਂ ਲੜਨੀਆਂ। ਸਾਡੇ ਸਾਰੇ ਭਰਾ ਬੈਠੇ ਆ, ਅਸੀਂ ਵੀ ਇਲੈਕਸ਼ਨਾਂ ਲੜਨੀਆਂ ਨੇ। ਸੋ ਸਾਨੂੰ ਪਤਾ ਹੋਣਾ ਚਾਹੀਦਾ ਕਿ ਸ਼ਹਿਰ 'ਚ ਨਕਸ਼ੇ ਕਿਸ ਤਰ੍ਹਾਂ ਬਣੇ ਨੇ। ਇੱਕਦਮ ਹੀ ਪਹਿਲਾਂ ਵੀ ਸਾਡਾ ਨੁਕਸਾਨ ਹੋਇਆ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇੱਕਦਮ ਹੀ ਮਤਲਬ ਅਨਾਉਂਸ ਹੋਈਆਂ, ਉਹ 'ਚ ਤਿਆਰੀ ਵੀ ਨਹੀਂ ਹੋ ਸਕੀ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪਤਾ ਹੋਵੇ ਸ਼ਹਿਰ ਦਾ ਵਾਰਡਬੰਦੀ ਕਿਸ ਤਰੀਕੇ ਨਾਲ ਹੋਈ ਆ, ਤਾਂ ਕਿ ਤਿਆਰੀ ਵੀ ਕੀਤੀ ਜਾ ਸਕੇ, ਸਾਡੇ ਲੋਕ ਲੋਕਾਂ ਦੇ ਆਪਣੀਆਂ ਆਪਣੀਆਂ ਗਲੀਆਂ ਦਾ ਖਿਆਲ ਵੀ ਰੱਖ ਸਕਣ ਤੇ ਉਹਨਾਂ ਦੀ ਸਾਫ਼ ਸਫਾਈ ਦਾ, ਸਾਂਭ ਸੰਭਾਲ ਦਾ ਉਹ ਸਾਰਾ ਖਿਆਲ ਕਰ ਸਕਣ। ਸੋ ਮੈਂ ਇਹ ਮਤਲਬ ਸਰਕਾਰ ਨੂੰ ਇਹ ਬੇਨਤੀ ਵੀ ਕਰਦਾ, ਨਾਲ ਚੇਤਾਵਨੀ ਵੀ ਦਿੰਦਾ, ਜੇ ਤੁਸੀਂ ਨਹੀਂ ਹਰਕਤਾਂ ਤੋਂ ਬਾਜ਼ ਆਏ, ਪਹਿਲਾਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਹ ਨਕਸ਼ਾ ਵੀ ਲਾਓ, ਸਾਨੂੰ ਪਤਾ ਲੱਗੇ। ਨਹੀਂ ਲਾਓਗੇ ਤਾਂ ਅਸੀਂ ਪਹਿਲਾਂ DC ਸਾਹਿਬ ਕੋਲ, ਫਿਰ ਹਾਈ ਕੋਰਟ ਜ਼ਰੂਰ ਜਾਵਾਂਗੇ ਤੇ ਇਹਨੂੰ ਚੈਲੰਜ ਵੀ ਕਰਾਂਗੇ। ਇਹਨੂੰ ਨਕਸ਼ੇ ਨੂੰ ਅਸੀਂ ਚੈਲੰਜ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। Thank you.